ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਇੱਕ ਜਿਹੜਾ ਸੰਗਠਨ ਪਰਬ ਚੱਲ ਰਿਹਾ ਭਾਰਤੀ ਜਨਤਾ ਪਾਰਟੀ ਦੀ, ਉਸ ਦੀ ਮੀਟਿੰਗ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਦੀਦਾਰ ਸਿੰਘ ਭੱਟੀ ਜੀ ਦੀ ਅਗਵਾਈ ਦੇ ਵਿੱਚ ਅੱਜ ਸਰਹੰਦ ਵਿਖੇ ਹੋਈ ਹੈ। ਇਹ ਜਿਹੜਾ ਪ੍ਰੋਸੀਜਰ ਚੱਲ ਰਿਹਾ ਸਾਡਾ ਸੰਗਠਨ ਦੇ ਇਲੈਕਸ਼ਨ ਦਾ, ਸੰਗਠਨ ਪਰਬ ਕਹਿੰਦੇ ਨੇ ਕਿ ਭਾਰਤੀ ਜਨਤਾ ਪਾਰਟੀ ਹੀ ਇਕੱਲੀ ਐਸੀ ਪਾਰਟੀ ਹੈ ਜਿਸ ਦੇ ਹਰ ਤਿੰਨ ਸਾਲ ਬਾਅਦ ਬੂਥ ਪ੍ਰਧਾਨ ਤੋਂ ਲੈ ਕੇ ਰਾਸ਼ਟਰੀ ਪ੍ਰਧਾਨ ਤੱਕ ਦੀ ਇਲੈਕਸ਼ਨ ਹੁੰਦੀ ਹੈ। ਉਸ ਕੜੀ ਦੇ ਤਹਿਤ ਫਤਿਹਗੜ੍ਹ ਸਾਹਿਬ ਦੇ ਸਾਡੇ ਰਿਟਰਨਿੰਗ ਅਫਸਰ ਸ਼੍ਰੀ ਤ੍ਰਿਕਸ਼ਨ ਸੂਦ ਜੀ, ਉਹਨਾਂ ਦੇ ਨਾਲ ਮੇਰੀ ਡਿਊਟੀ ਐਜ਼ ਏ ਕੋ ਰਿਟਰਨਿੰਗ ਅਫਸਰ ਦੀ ਲੱਗੀ ਹੋਈ ਹੈ। ਪਹਿਲਾਂ ਸਾਨੇ ਜਿੰਨੇ ਸਾਡੇ ਬੂਥ ਨੇ, ਬੂਥ ਪ੍ਰਧਾਨਾਂ ਦੇ ਚੁਣਾਵ ਹੋਏ, ਬੂਥ ਸੰਮਤੀਆਂ ਬਣੀਆਂ। ਉਸ ਤੋਂ ਬਾਅਦ ਐਕਟਿਵ ਮੈਂਬਰ ਬਣੇ। ਐਕਟਿਵ ਮੈਂਬਰ ਬਣਨ ਤੋਂ ਬਾਅਦ ਫਿਰ ਮੰਡਲ ਪ੍ਰਧਾਨਾਂ ਦੇ ਅੱਜ ਸਾਡੀ ਜਿਹੜੀ ਚੁਣਾਵ ਪ੍ਰਕਿਰਿਆ ਹੈ, ਉਹ ਹੋਈ ਹੈ। ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਸਾਡੇ ਟੋਟਲ ਤੇਰਾਂ ਮੰਡਲ ਨੇ। ਤੇਰਾਂ ਮੰਡਲਾਂ ਦੇ ਵਿੱਚੋਂ ਅਸੀਂ ਅੱਜ ਅੱਠ ਮੰਡਲ ਪ੍ਰਧਾਨ ਜਿਹੜੇ ਹਾਈ ਕਮਾਂਡ ਦੀ ਪਰਮਿਸ਼ਨ ਦੇ ਨਾਲ ਇਹ ਪੈਨਲ ਬਣਾ ਕੇ ਭੇਜੇ ਸੀ। ਤਿੰਨ ਤਿੰਨ ਜਣਿਆਂ ਦਾ ਇੱਕ ਪੈਨਲ ਬਣਿਆ ਸੀ, ਤਿੰਨ ਨੋਮੀਨੇਸ਼ਨ ਕੀਤੀਆਂ ਸੀਗੀਆਂ। ਕੋਈ ਵੀ ਵਿਅਕਤੀ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਮੈਂਬਰ ਹੈ, ਉਹ ਮੰਡਲ ਪ੍ਰਧਾਨ ਦੀ ਚੁਣਾਵ ਦੇ ਵਿੱਚ ਹਿੱਸਾ ਲੈ ਸਕਦਾ ਸੀ। ਪਰ ਜੋ ਸਾਡੇ ਕੋਲ ਨਾਮ ਆਏ, ਉਹਨਾਂ ਨੂੰ ਅਸੀਂ ਸ਼ਾਰਟ ਲਿਸਟ ਕਰਕੇ ਤਿੰਨ ਤਿੰਨ ਦਾ ਪੈਨਲ ਬਣਾ ਕੇ ਭੇਜਿਆ। ਉਹ ਪੈਨਲ ਦੇ ਵਿੱਚੋਂ ਸਾਡੇ ਸੂਬਾ ਪ੍ਰਧਾਨ ਔਰ ਰਾਸ਼ਟਰੀ ਅਧਿਅਕਸ਼ ਔਰ ਸੰਗਠਨ ਮੰਤਰੀ ਜੀ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਤੇ ਸਾਰੀ ਸੀਨੀਅਰ ਲੀਡਰਸ਼ਿਪ ਨੇ ਜੋ ਨਾਮ ਫਾਈਨਲ ਹੋ ਕੇ ਆਏ ਨੇ, ਉਹ ਮੈਂ ਅੱਜ ਅਨਾਉਂਸ ਕਰਨ ਜਾ ਰਿਹਾ ਹਾਂ। ਤੇਰਾਂ ਦੇ ਵਿੱਚੋਂ ਅੱਠ ਸਾਡੇ ਜਿਹੜੇ ਮੰਡਲ ਪ੍ਰਧਾਨ ਨੇ, ਉਹਨਾਂ ਦੇ ਨਾਮ ਮੈਂ ਅਨਾਉਂਸ ਕਰਨ ਜਾ ਰਿਹਾ ਹਾਂ। ਸਭ ਤੋਂ ਪਹਿਲਾਂ ਸਰਹੰਦ ਬਾਰਾਂ, ਉਹਦੇ ਤੋਂ ਸਰਦਾਰ ਦਵਿੰਦਰ ਸਿੰਘ ਬੈਦਵਾਨ ਜੀ, ਇਹਨਾਂ ਨੂੰ ਮੰਡਲ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਹੈ। ਉਸ ਤੋਂ ਬਾਅਦ ਸਰਹੰਦ ਮੰਡੀ, ਇਸ ਤੋਂ ਇਸ ਦੇ ਵਿੱਚ ਸ਼੍ਰੀ ਦਵਿੰਦਰ ਕੁਮਾਰ ਭੱਟ ਜੀ, ਦਵਿੰਦਰ ਕੁਮਾਰ ਭੱਟ ਜੀ ਨੂੰ ਸਰਹੰਦ ਮੰਡੀ ਦਾ ਮੰਡਲ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਫਿਰ ਅੱਗੇ ਆ ਬਡਾਲੀ ਆਲਾ ਸਿੰਘ, ਇਸ ਦੇ ਵਿੱਚ ਸਰਦਾਰ ਜਸਵਿੰਦਰ ਸਿੰਘ ਜੀ ਨੂੰ ਇੱਥੇ ਦਾ ਮੰਡਲ ਪ੍ਰਧਾਨ ਨਿਯੁਕਤ ਕੀਤਾ ਗਿਆ। ਫਿਰ ਅੱਗੇ ਆਂਦਾ ਮੁੱਲੇਪੁਰ ਮੰਡਲ, ਮੁੱਲੇਪੁਰ ਤੋਂ ਸ਼੍ਰੀ ਸੁਭਾਸ਼ ਕੁਮਾਰ ਪੰਡਿਤ ਜੀ ਨੂੰ ਇੱਥੇ ਦਾ ਮੰਡਲ ਪ੍ਰਧਾਨ ਨਿਯੁਕਤ ਕੀਤਾ ਗਿਆ। ਫਿਰ ਇਸ ਤੋਂ ਬਾਅਦ ਅੱਗੇ ਆਂਦਾ ਜੀ ਚਰਨਾਰਥਲ ਮੰਡਲ, ਚਰਨਾਰਥਲ ਮੰਡਲ ਤੋਂ ਸਾਡੀ ਭੈਣ ਬੀਬਾ ਪਰਮਜੀਤ ਕੌਰ ਜੀ ਨੂੰ ਮੰਡਲ ਪ੍ਰਧਾਨ ਇੱਥੇ ਦਾ ਨਿਯੁਕਤ ਕੀਤਾ ਗਿਆ। ਫਿਰ ਇਸ ਤੋਂ ਬਾਅਦ ਆਂਦਾ ਮੰਡੀ ਗੋਬਿੰਦਗੜ੍ਹ। ਮੰਡੀ ਗੋਬਿੰਦਗੜ੍ਹ ਦੇ ਦੋ ਮੰਡਲ ਨੇ, ਇੱਕ ਮੰਡੀ ਗੋਬਿੰਦਗੜ੍ਹ ਸਾਊਥ, ਇੱਕ ਮੰਡੀ ਗੋਬਿੰਦਗੜ੍ਹ ਨਾਰਥ। ਅੱਜ ਅਸੀਂ ਸਿਰਫ ਮੰਡੀ ਗੋਬਿੰਦਗੜ੍ਹ ਸਾਊਥ ਦਾ ਹੀ ਮੰਡਲ ਪ੍ਰਧਾਨ ਨਿਯੁਕਤ ਕਰ, ਜਿਹੜਾ ਪਾਸ ਹੋ ਕੇ ਆਇਆ, ਤੈਅ ਹੋ ਕੇ ਆਇਆ, ਉਹ ਨਿਯੁਕਤ ਕਰ ਰਹੇ ਹਾਂ। ਮੰਡੀ ਗੋਬਿੰਦਗੜ੍ਹ ਸਾਊਥ ਤੋਂ ਸ਼੍ਰੀ ਰਜੀਵ ਵਰਮਾ ਜੀ, ਜੋ ਕੌਂਸਲਰ ਨੇ ਉੱਥੇ, ਉਹਨਾਂ ਨੂੰ ਮੰਡਲ ਪ੍ਰਧਾਨ ਉੱਥੇ ਦਾ ਨਿਯੁਕਤ ਕੀਤਾ ਗਿਆ। ਬਸੀ ਪਠਾਣਾ, ਬਸੀ ਪਠਾਣਾ ਤੋਂ ਸ਼੍ਰੀ ਓਮ ਪ੍ਰਕਾਸ਼ ਗੌਤਮ ਜੀ, ਓਮ ਪ੍ਰਕਾਸ਼ ਗੌਤਮ ਜੀ ਨੂੰ ਬਸੀ ਪਠਾਣਾ ਦਾ ਮੰਡਲ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਤੋਂ ਬਾਅਦ ਅੱਗੇ ਹੈ ਚੁੰਨੀ ਕਲਾਂ, ਚੁੰਨੀ ਕਲਾਂ ਦੇ ਵਿੱਚ ਸਰਦਾਰ ਮੋਹਨ ਸਿੰਘ ਜੀ ਨੂੰ ਚੁੰਨੀ ਕਲਾਂ ਦਾ ਮੰਡਲ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਤਰ੍ਹਾਂ ਤੇਰਾਂ ਮੰਡਲ ਪ੍ਰਧਾਨਾਂ ਦੇ ਵਿੱਚੋਂ ਅੱਠ ਮੰਡਲ ਪ੍ਰਧਾਨ ਅਸੀਂ ਅੱਜ ਇਹ ਨਿਯੁਕਤ ਕੀਤੇ ਨੇ, ਜੋ ਹਾਈ ਕਮਾਂਡ ਦੇ ਅਹ, ਪਾਸ ਹੋ ਕੇ ਆਏ ਨੇ, ਜੋ ਸਾਰੇ ਅਹ, ਦੀ ਅਹ, ਸਹਿਮਤੀ ਦੇ ਨਾਲ ਇਹ ਸਾਰਾ ਕੁਝ ਕੀਤਾ ਹੈ। ਔਰ ਜਿਹੜੇ ਪੰਜ ਮੰਡਲ ਪ੍ਰਧਾਨ ਸਾਡੇ ਰਹਿ ਗਏ, ਉਹ ਵੀ ਅਸੀਂ ਥੋੜੇ ਦਿਨ ਦੇ ਵਿੱਚ ਵਿੱਚ ਉਹ ਵੀ ਸਭ ਦੀ ਸਹਿਮਤੀ ਦੇ ਨਾਲ, ਬੂਥ ਪ੍ਰਧਾਨਾਂ ਦੀ ਸਹਿਮਤੀ ਨਾਲ ਔਰ ਪਾਰਟੀ ਦੇ ਸੀਨੀਅਰ ਕਾਰਜਕਰਤਾ ਔਰ ਹਾਈ ਕਮਾਂਡ ਦੀ ਸਹਿਮਤੀ ਦੇ ਨਾਲ ਉਹ ਵੀ ਅਸੀਂ ਛੇਤੀ ਹੀ ਇਹ ਅਨਾਉਂਸ ਕਰ ਦਾਂਗੇ।
ਭਾਰਤੀ ਜਨਤਾ ਪਾਰਟੀ ਇੱਕ ਬਹੁਤ ਹੀ ਵਧੀਆ ਸਿਸਟਮ ਦੁਆਰਾ ਚੱਲ ਰਹੀ ਆ। ਜਿਵੇਂ ਗਰਗ ਸਾਹਿਬ ਨੇ ਹੁਣੇ ਜ਼ਿਕਰ ਕੀਤਾ ਕਿ ਬੂਥਾਂ ਤੋਂ ਲੈ ਕੇ ਉੱਪਰ ਤੱਕ ਰਾਸ਼ਟਰੀ ਪ੍ਰਧਾਨ ਚੁਣਿਆ ਜਾਂਦਾ ਔਰ ਸਾਡੇ ਬਹੁਤ ਹੀ ਵਧੀਆ ਪ੍ਰਕਿਰਿਆ ਹੋਈ ਆ। ਭਰਤੀ ਕਰਕੇ ਬੂਥ ਪ੍ਰਧਾਨ ਬਣੇ ਆ, ਸ਼ਕਤੀ ਕੇਂਦਰ ਬਣੇ ਆ। ਇਹਦੇ ਨਾਲ ਜਿਹੜਾ ਇਲੈਕਸ਼ਨ ਦਾ ਪ੍ਰੋਸੀਜਰ ਚੱਲ ਰਿਹਾ, ਜਿਹਦੇ ਚ ਅੱਠ ਬੂਥ ਜਿਹੜੇ ਸਾਡੇ ਮੰਡਲਾਂ ਦੇ ਇੰਚਾਰਜ ਨੇ, ਉਹ ਅਨਾਉਂਸ ਹੋਏ ਆ। ਮੈਂ ਹਾਈ ਕਮਾਂਡ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਅਹ, ਜਿਹੜੀ ਸਾਰਿਆਂ ਦੀ ਸਹਿਮਤੀ ਨਾਲ ਇਹਨਾਂ ਨਾਮਾਂ ਨੂੰ ਫਾਈਨਲ ਕੀਤਾ ਔਰ ਕੰਮ ਕਰਨ ਵਾਲੇ ਮਿਹਨਤੀ ਜਿਹੜੇ ਸਾਡੇ ਸੱਜਣ ਮਿੱਤਰ ਨੇ, ਉਹ ਅੱਗੇ ਆਏ ਆ, ਸੀਨੀਅਰ ਵਰਕਰ ਅੱਗੇ ਆਏ ਆ। ਮੈਂ ਸਾਰੇ ਜਿਹੜੇ ਸੱਜਣ ਨੇ, ਉਹਨਾਂ ਨੂੰ ਜ਼ਿੰਮੇਵਾਰੀਆਂ ਮਿਲੀਆਂ ਨੇ, ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਇਹਨਾਂ ਦੀ ਕਾਰਜ ਕੁਸ਼ਲਤਾ ਵਾਸਤੇ, ਇਹਨਾਂ ਦੀ ਹਿੰਮਤ ਵਾਸਤੇ ਨੂੰ ਦਾਦ ਦਿੰਦਾ। ਮੈਨੂੰ ਉਮੀਦ ਆ ਕਿ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਔਰ ਪੰਜਾਬ ਦੇ ਵਿੱਚ ਇਹ ਸਾਡਾ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਰਾਜ ਭਾਗ ਆਵੇ ਆਵੇ ਲੋਕਾਂ ਨੂੰ ਰਾਹਤ ਮਿਲੇ, ਲੋਕਾਂ ਦੀਆਂ ਮੁਸ਼ਕਲਾਂ ਹੱਲ ਹੋਣ, ਪੰਜਾਬ ਦੇ ਲੌਂਗ ਸਟੈਂਡਿੰਗ ਇਸ਼ੂਜ਼ ਐਡਰੈਸ ਹੋਣ, ਇਹਨਾਂ ਵਾਸਤੇ ਅਣਥੱਕ ਮਿਹਨਤ ਕਰਕੇ ਪਾਰਟੀ ਨੂੰ ਮਜ਼ਬੂਤ ਕਰਨਗੇ।
ਜੀ ਦਵਿੰਦਰ ਕੁਮਾਰ ਭੱਟ, ਸਰਹੰਦ ਮੰਡਲ ਤੋਂ ਮੈਨੂੰ ਅੱਜ ਪ੍ਰਧਾਨ, ਮੰਡਲ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਮੈਂ ਆਪਣੀ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਸਾਡੇ ਨਰਿੰਦਰ ਮੋਦੀ ਜੀ ਦਾ, ਬੀਜੇਪੀ ਪ੍ਰਧਾਨ ਪੰਜਾਬ ਤੇ ਸਰਦਾਰ ਦੀਦਾਰ ਸਿੰਘ ਭੱਟੀ ਦਾ ਧੰਨਵਾਦ ਕਰਦਾ। ਮੈਂ ਜੋ ਵੀ ਮੋਦੀ ਸਾਹਿਬ ਦੀਆਂ ਦੇਸ਼ ਪ੍ਰਤੀ, ਲੋਕਾਂ ਪ੍ਰਤੀ ਅਲੱਗ-ਅਲੱਗ ਸਕੀਮਾਂ ਹੈ, ਉਹਨਾਂ ਸਾਰਿਆਂ ਨੂੰ ਆਪਣੇ ਮੰਡਲ 'ਚ, ਆਪਣੇ ਜ਼ਿਲ੍ਹੇ 'ਚ, ਆਪਣੇ ਮੰਡਲ ਦੇ ਨਾਲ ਦੇ ਸਾਥੀ ਭਰਾਵਾਂ ਦੇ ਨਾਲ ਸਹਿਯੋਗ ਨਾਲ ਪੂਰੇ ਜ਼ਿਲ੍ਹੇ ਦੇ ਵਿੱਚ ਇਹ ਸਕੀਮਾਂ ਪਹੁੰਚਾਵਾਂਗੇ। ਸੋ ਮੈਂ ਆਏ ਹੋਏ ਸਭ ਦੇ ਸੱਜਣਾਂ ਦਾ ਧੰਨਵਾਦ ਕਰਦਾ, ਖਾਸ ਕਰਕੇ ਪ੍ਰੈਸ ਦੇ ਭਾਈਆਂ ਦਾ, ਜੋ ਮੋਦੀ ਜੀ ਦੀਆਂ ਸਕੀਮਾਂ ਨੂੰ ਅੱਗੇ ਪਹੁੰਚਾ ਰਹੇ ਨੇ, ਉਹਨਾਂ ਸਭ ਦਾ ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।